ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ YouTube Numberdar vlog channel ਤੇ ਤੁਹਾਡਾ ਸਵਾਗਤ ਹੈ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਤੇ ਆਪਣਾ ਜੀ ਜਿਹੜੀ ਆਪਾਂ YouTube ਦੇ ਉੱਤੇ ਨਾ ਵੀਡੀਓ ਪਾਈਆਂ ਹੁੰਦੀਆਂ ਨੇ ਵਰਕ ਵਾਲੇ ਸੂਟ, ਜਿਹੜੇ ਆਪਾਂ ਸੂਈ ਧਾਗੇ ਨਾਲ ਵਰਕ ਕਰਦੇ ਹਾਂ, ਆਪਾਂ ਮਸ਼ੀਨ ਵਰਕ ਵੀ ਕਰਦੇ ਹਾਂ, ਆਪਾਂ ਸੂਈ ਧਾਗੇ ਨਾਲ ਵੇਖੋ ਜਿਹੜਾ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਵਰਕ ਅੱਜ ਕੱਲ੍ਹ। ਤੇ ਦੋ ਤਿੰਨ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਅਸੀਂ ਖੁਦ ਵਰਕ ਕਰਨੇ ਨੇ ਘਰੇ ਸੂਟ, ਤੁਸੀਂ YouTube ਦੇ ਉੱਤੇ ਵੀਡੀਓ ਇੱਕ ਬਣਾ ਕੇ ਪਾਓ ਕਿ ਤੁਸੀਂ ਵਰਕ ਕਿਸ ਤਰ੍ਹਾਂ ਕਰਦੇ ਹੋ, ਵੀ ਸਿਖਾਓ ਸਾਨੂੰ ਵਰਕ। ਹਾਂਜੀ, ਆਪਾਂ ਵਰਕ ਤੁਹਾਨੂੰ ਜ਼ਰੂਰ ਸਿਖਾਵਾਂਗੇ ਜੀ। ਤੇ ਦੇਖੋ, ਵਰਕ ਦੇ ਵਿੱਚ ਪੱਤੀਆਂ ਤੇ ਫਲਾਵਰ ਤੇ ਡੰਡੀਆਂ ਦਾ ਹੋਣਾ ਜ਼ਰੂਰੀ ਹੈ। ਹਰ ਇੱਕ ਸੂਟ ਦੇ ਵਿੱਚ, ਹਰ ਇੱਕ ਡਿਜ਼ਾਈਨ ਦੇ ਵਿੱਚ ਇਹ ਤਿੰਨੋਂ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ ਜੀ। ਦੇਖੋ, ਜਿਹੜੀਆਂ ਪੱਤੀਆਂ ਬਣਾਉਂਦੇ ਆਪਾਂ, ਪੱਤੀਆਂ ਵੀ ਚਾਰ ਪੰਜ ਤਰ੍ਹਾਂ ਬਣ ਜਾਂਦੀਆਂ ਨੇ। ਜਿਹੜੀ ਆਪਾਂ ਡੰਡੀ ਬਣਾਉਂਦੇ ਆ ਫਲਾਵਰ ਦੀ, ਉਹ ਵੀ ਚਾਰ ਪੰਜ ਤਰੀਕਿਆਂ ਨਾਲ ਬਣ ਜਾਂਦੀ ਹੈਗੀ। ਜਿਹੜਾ ਫਲਾਵਰ ਬਣਾਉਣਾ ਜੀ, ਉਹ ਤਾਂ ਬਹੁਤ ਡਿਜ਼ਾਈਨਾਂ ਦੇ ਵਿੱਚ ਹੁੰਦੇ ਨੇ, ਕਿ ਉਹ ਤਾਂ ਕਈ ਪ੍ਰਕਾਰ ਨਾਲ ਆਪਾਂ ਫਲਾਵਰ ਨੂੰ ਸ਼ੇਪ ਦੇ ਸਕਦੇ ਹਾਂ, ਕਈ ਡਿਜ਼ਾਈਨ ਦੇ ਵਿੱਚ ਬਣ ਜਾਂਦੇ ਨੇ ਉਹ ਤਾਂ ਫਲਾਵਰ ਤਾਂ। ਤੇ ਜੋ ਆਪਾਂ ਤੁਹਾਨੂੰ ਅੱਜ ਸਿਖਾਵਾਂਗੇ ਜੀ ਪੱਤੀਆਂ ਤੇ ਡੰਡੀਆਂ ਬਣਾਉਣੇ, ਦੋ ਚੀਜ਼ਾਂ, ਕਿਉਂਕਿ ਵੀਡੀਓ ਦੇਖੋ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਫਲਾਵਰ ਬਣਾਉਣੇ ਸਿਖਾਵਾਂਗੇ ਵੀ ਫਲਾਵਰ ਨੂੰ ਆਪਾਂ ਕਿਸ ਤਰ੍ਹਾਂ ਬਣਾਉਣਾ ਹੈਗਾ। ਆਪਾਂ ਤੁਹਾਨੂੰ ਚਾਰ ਪੰਜ ਤਰੀਕੇ ਦੀ ਤਰ੍ਹਾਂ ਪੱਤੀਆਂ ਬਣਾਉਣੀਆਂ ਸਿਖਾਵਾਂਗੇ, ਜਿਹੜੀਆਂ ਡੰਡੀਆਂ ਨੇ ਉਹਨਾਂ ਦੇ ਵੀ ਤਰੀਕੇ ਆਪਾਂ ਤੁਹਾਨੂੰ ਤਿੰਨ ਚਾਰ ਦੱਸਾਂਗੇ, ਜਿਹੜਾ ਤੁਹਾਨੂੰ ਸੌਖਾ ਤਰੀਕਾ ਲੱਗਦਾ ਹੈ। ਜਿਹੜੀਆਂ ਭੈਣਾਂ ਨਵਾਂ ਕੰਮ ਕਰਦੀਆਂ ਨੇ, ਚਲੋ ਆਪਾਂ ਨੂੰ ਐ ਹੁੰਦਾ, ਹਰ ਇੱਕ ਭੈਣ ਦਾ ਸ਼ੌਂਕ ਹੁੰਦਾ ਹੈਗਾ ਵੀ ਦੇਖੋ ਵਰਕ ਦਾ ਟ੍ਰੈਂਡ ਹੈ ਨਾ, ਹਰ ਇੱਕ ਭੈਣ ਦਾ ਮਨ ਕਰਦਾ ਵੀ ਆਪਾਂ ਵੀ ਇਸ ਤਰ੍ਹਾਂ ਦਾ ਸੂਟ ਰੈਡੀ ਕਰਕੇ ਪਾਈਏ, ਵੀ ਚਲੋ ਆਪਣਾ ਪੈਸਾ ਵੀ ਨਾ ਆਪਾਂ ਲਾਈਏ, ਚਲੋ ਆਪਾਂ ਖੁਦ ਕੰਮ ਕਰ ਲਈਏ, ਹਨਾ। ਤੇ ਕੋਈ ਗਲਤ ਗੱਲ ਨਹੀਂ ਹੈਗੀ ਜੀ, ਭੈਣਾਂ ਦਾ ਸ਼ੌਂਕ ਹੁੰਦਾ ਹਰ ਇੱਕ ਨੂੰ ਵੀ ਆਪਾਂ ਕਰਕੇ ਪਾ ਲਈਏ, ਜ਼ਰੂਰੀ ਹੈਗਾ, ਹਨਾ। ਸ਼ੌਂਕ ਹੁੰਦਾ ਹੈ ਨਾ ਵੀ ਇਹ ਵਰਕ ਟ੍ਰੈਂਡ ਦੇ ਵਿੱਚ ਹੈਗਾ, ਵੀ ਆਪਾਂ ਖੁਦ ਰੈਡੀ ਕਰਕੇ ਆਪਣਾ ਸੂਟ ਪਾ ਲਈਏ, ਹਨਾ ਜੀ। ਪਾ ਸਕਦੇ ਹੋ ਤੁਸੀਂ, ਕਰ ਸਕਦੇ ਹੋ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ ਜੀ ਵੀ ਬਾਹਲਾ ਜ਼ਿਆਦਾ ਔਖਾ ਹੈ। ਚਲੋ ਮਿਹਨਤ ਬਹੁਤ ਜ਼ਿਆਦਾ ਇਹਦੇ ਵਿੱਚ, ਤੇ ਜਦੋਂ ਆਪਾਂ ਮਿਹਨਤ ਕਰਾਂਗੇ ਦੇਖੋ ਫਿਰ ਕੰਮ ਕੋਈ ਔਖਾ ਨਹੀਂ ਲੱਗਦਾ। ਮਿਹਨਤ ਕਰਨ ਵਾਲਿਆਂ ਨੂੰ ਕੁਛ ਵੀ ਔਖਾ ਨਹੀਂ ਲੱਗਦਾ ਹੁੰਦਾ ਜੀ, ਉਹ ਕਰ ਹੀ ਲੈਂਦਾ ਗਾ। ਤੇ ਬਾਕੀ ਚਲੋ ਆਪਾਂ ਤੁਹਾਨੂੰ ਅੱਜ ਸਿਖਾਵਾਂਗੇ ਜੀ ਡੰਡੀਆਂ ਤੇ ਪੱਤੀਆਂ ਬਣਾਉਣਾ, ਦੋਨੋਂ ਚੀਜ਼ ਸਿਖਾਵਾਂਗੇ ਬਣਾਉਣੀ। ਆਪਾਂ ਪੱਤੀਆਂ ਚਾਰ ਪੰਜ ਤਰ੍ਹਾਂ ਦੀ ਤਰ੍ਹਾਂ ਆਪਾਂ ਬਣਾ ਸਕਦੇ ਹਾਂ, ਜਿਹੜਾ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਹ ਤਰੀਕੇ ਨਾਲ ਆਪਣਾ ਸੂਟ ਨੂੰ ਵਰਕ ਰੈਡੀ ਕਰ ਸਕਦੇ ਹੋ। ਤੇ ਹੁਣ ਦੇਖੋ ਜੀ ਟਾਈਮ ਹੋ ਗਿਆ ਦਸ, ਦਸ ਵੱਜ ਗਏ ਸਵੇਰ ਦੇ, ਤੇ ਆਪਾਂ ਨੇ ਹੁਣ ਜਾਣਾ ਦੁਕਾਨ ਤੇ। ਆਪਾਂ ਹਲੇ ਘਰੋਂ ਹੁਣੇ ਕੰਮ ਨਿਬੇੜ ਕੇ ਫ੍ਰੀ ਹੋਇਆਂਗੇ ਨਹਾ ਧੋ ਕੇ, ਹੁਣ ਆਪਾਂ ਦੁਕਾਨ ਤੇ ਜਾਂਦੇ। ਜਿਹੜਾ ਮਟੀਰੀਅਲ ਹੈ ਵਰਕ ਦਾ, ਉਹ ਸਾਰਾ ਸ਼ਾਪ ਤੇ ਹੁੰਦਾ ਜੀ, ਆਪਣੇ ਤੇ ਦੁਕਾਨ ਤੇ ਹੈਗਾ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਜਿਹੜਾ ਮਟੀਰੀਅਲ ਦਾ ਜ਼ਿਆਦਾ ਦੇਖੋ ਧਾਗੇ ਤੇ ਸੂਈ ਦਾ ਇਹੀ ਮਟੀਰੀਅਲ, ਇੱਕ ਫਰੇਮ ਚਾਹੀਦਾ। ਬਾਕੀ ਤੁਸੀਂ ਅੱਡੇ ਤੇ ਵੀ ਕਰ ਸਕਦੇ ਹੋ, ਹਲੇ ਅਸੀਂ ਤਾਂ ਫਰੇਮ ਹੀ ਯੂਜ਼ ਕਰਦੇ ਹਾਂ ਜੀ, ਫਰੇਮ ਸਾਨੂੰ ਵਧੀਆ ਸੌਖਾ ਲੱਗਦਾ ਬਸ, ਕਿਤੇ ਮਰਜ਼ੀ ਬੈਠ ਕੇ ਬਣਾ ਲਓ ਇਹਨੂੰ, ਕਿਤੇ ਮਰਜ਼ੀ ਆਪਾਂ ਜਾ ਕੇ ਬਣਾ ਸਕਦੇ ਹਾਂਗੇ। ਤੇ ਬਾਕੀ ਤੁਸੀਂ ਅੱਡੇ ਤੇ ਵੀ ਬਣਾ ਸਕਦੇ ਹੋਗੇ, ਹਨਾ।
ਉਹ ਤੁਹਾਡੀ ਆਪਦੀ ਮਰਜ਼ੀ ਹੈਗੀ, ਜਿਵੇਂ ਤੁਹਾਨੂੰ ਸਹੀ ਲੱਗਦਾ। ਤੇ ਬਾਕੀ ਇਹਦੇ ਵਿੱਚ ਥ੍ਰੈਡ ਚਾਹੀਦਾ, ਧਾਗਾ, ਇੱਕ ਗੁੱਟੀਆਂ ਆਉਂਦੀਆਂ ਨੇ ਜੀ ਅੰਕਰ ਦੀਆਂ, ਪੰਜ ਕੁ ਰੁਪਈਆਂ ਦਾ ਪੀਸ ਉਹ ਗੁੱਟੀਆਂ ਦਾ ਮਿਲ ਜਾਂਦਾ, ਉਹਦੇ ਨਾਲ ਬਸ ਇੱਕ ਦੋ ਕੁ ਫਲਾਵਰ ਬਣਦੇ ਨੇ। ਜਾਣੀ ਕਿ ਤੁਸੀਂ ਮੰਨ ਕੇ ਚੱਲੋ ਜੀ ਜੇ ਆਪਾਂ ਖੁਦ ਰੈਡੀ ਕਰਕੇ ਪਾਉਂਦੇ ਹਾਂ ਸੂਟ ਹਨਾ, ਤਾਂ ਜੀ ਇਹ ਸਾਰਾ ਇਹਤੇ ਡੇਢ ਕੁ ਸੌ ਰੁਪਏ ਦਾ, ਦੋ ਸੌ ਦਾ ਸਮਾਨ ਲੱਗਦਾ ਵੱਧੋ ਵੱਧ, ਜੇ ਆਪਾਂ ਮੋਤੀ ਸਿੱਪੀ ਵਗੈਰਾ ਥੋੜ੍ਹਾ ਬਹੁਤਾ ਨਾਲ ਬਣਾਉਂਦੇ ਹਾਂ। ਨਹੀਂ ਜੀ ਇਕੱਲਾ ਥ੍ਰੈਡ ਧਾਗੇ ਦੀ ਕੰਮ ਕਰਨਾ ਹੈਗਾ ਆਪਾਂ, ਤਾਂ ਮੰਨ ਕੇ ਚੱਲੋ ਜੀ ਤੁਸੀਂ ਸੌ ਰੁਪਏ ਦੇ ਵਿੱਚ ਰੈਡੀ ਹੋ ਜਾਂਦਾ ਸੂਟ। ਬਾਕੀ ਜਿਹੜੀ ਆਪਣੀ ਮਿਹਨਤ ਹੈ ਦੇਖੋ ਵੱਖਰੀ ਹੈ ਨਾ, ਮਿਹਨਤ ਦੀ ਮੁੱਲ ਹੁੰਦਾ ਜੀ ਇਹਦੇ ਵਿੱਚ, ਖਰਚਾ ਤਾਂ ਇਹਦੇ ਵਿੱਚ ਕੋਈ ਖਾਸ ਨਹੀਂ ਆਉਂਦਾ, ਸਿਰਫ ਮਿਹਨਤ ਦਾ ਮੁੱਲ। ਆਪਾਂ ਆਪਣੇ ਮਨਪਸੰਦ ਦਾ ਸਟੱਫ ਲਿਆ ਕੇ ਹਨਾ ਕਿਤੋਂ ਵੀ ਆਪਾਂ ਰੈਡੀ ਕਰ ਸਕਦੇ। ਦੇਖੋ ਮਿਹਨਤ ਦਾ ਮੁੱਲ ਜ਼ਰੂਰ ਹੈ, ਮਿਹਨਤ ਬਹੁਤ ਜ਼ਿਆਦਾ, ਹੈਂਡ ਦਾ ਕੰਮ ਹੈ, ਨਿਗਾਹ ਦਾ ਕੰਮ ਹੈ ਹਨਾ। ਘੱਟੋ ਘੱਟ ਜੀ ਇੱਕ ਸੂਟ ਤੇ ਆਪਾਂ ਜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠਦੇ ਜੇ ਪੰਜ ਛੇ ਦਿਨ 'ਚ ਰੈਡੀ ਹੁੰਦਾ, ਪੰਜ ਛੇ ਦਿਨ ਆਰਾਮ ਨਾਲ ਲੱਗ ਜਾਂਦੇ ਨੇ। ਸਿਰਫ ਮਿਹਨਤ ਦਾ ਹੀ ਮੁੱਲ ਹੈ ਇਹਦੇ ਵਿੱਚ। ਜਿਹੜਾ ਇਹ 'ਤੇ ਖਰਚਾ ਆਉਂਦਾ ਜੀ, ਆਪਾਂ ਜੀ ਪੂਰਾ ਵਧੀਆ ਹੈਵੀ ਸੂਟ ਤਿਆਰ ਕਰਨਾ, ਵੱਧੋ ਵੱਧ ਢਾਈ ਤਿੰਨ ਸੌ ਰੁਪਏ ਤੇ ਖਰਚਾ ਆਉਂਦਾ ਹੈਗਾ ਜਿਹੜਾ ਆਪਾਂ ਮਟੀਰੀਅਲ ਹੁੰਦਾ ਹੈਗਾ। ਦੇਖੋ ਇਹਦੇ ਵਿੱਚ ਆਪਾਂ ਮਟੀਰੀਅਲ ਦੀ ਲੋੜ ਹੈ, ਦੇਖੋ ਆਪਾਂ ਨੂੰ ਥ੍ਰੈਡ ਦੀ ਹਨਾ ਤਾਂ ਯੂਜ਼ ਹੁੰਦਾ, ਕਟਰ ਇੱਦਾਂ ਦੀਆਂ ਚੀਜ਼ਾਂ, ਇੰਚੀ ਟੇਪ ਵਗੈਰਾ, ਸਕੇਲ ਵਗੈਰਾ, ਆਪਾਂ ਨਿਸ਼ਾਨੀਆਂ ਸਿੱਧੀਆਂ ਮਾਰ ਸਕਦੇ ਉਹਦੇ ਨਾਲ। ਇਹੋ ਜਿਹੇ ਮਟੀਰੀਅਲ ਦੀ ਲੋੜ ਹੁੰਦੀ ਹੈ ਜੀ ਇਹਦੇ ਵਿੱਚ, ਇਹ ਜ਼ਰੂਰੀ ਹੈ ਹੋਣਾ ਹਨਾ, ਕਟਰ ਹੋਣਾ ਜ਼ਰੂਰੀ ਹੈ ਕਿਉਂਕਿ ਆਪਾਂ ਧਾਗਾ ਆਸਾਨੀ ਨਾਲ ਕੱਟ ਸਕਦੇ ਹਾਂ ਛੋਟੇ ਕਟਰ ਨਾਲ, ਤੇ ਫਰੇਮ ਵਗੈਰਾ ਨਹੀਂ ਢਿੱਲਾ ਹੁੰਦਾ ਜੀ। ਤੇ ਹੁਣ ਆਪਾਂ ਚਲੋ ਚੱਲਦੇ ਹਾਂ ਦੁਕਾਨ ਤੇ ਜੀ, ਆਪਾਂ ਜ਼ਿਆਦਾ ਲੰਬੀ ਵੀਡੀਓ ਨਾ ਕਰੀਏ ਹਨਾ, ਆਪਾਂ ਚਲੋ ਸਿਖਾਈਏ ਤੁਹਾਨੂੰ ਪੱਤੀਆਂ ਤੇ ਡੰਡੀਆਂ ਬਣਾਉਣੀਆਂ ਅੱਜ ਸਿਖਾਵਾਂਗੇ, ਤੇ ਕੱਲ੍ਹ ਨੂੰ ਆਪਾਂ ਬਣਾਵਾਂਗੇ ਫਲਾਵਰ। ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਜੀ, ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਲੋੜ ਹੈ, ਸਪੋਰਟ ਜ਼ਰੂਰ ਕਰਿਓ ਜੀ। ਆਪਾਂ ਨੇ ਦੇਖੋ ਨਵਾਂ ਕੰਮ ਸ਼ੁਰੂ ਕੀਤਾ ਆਨਲਾਈਨ, ਆਪਣੇ ਕੋਲ ਵਾਹਿਗੁਰੂ ਜੀ ਦੀ ਕਿਰਪਾ ਨਾਲ ਦੇਖੋ ਬਹੁਤ ਸਾਰੇ ਆਰਡਰ ਭੈਣਾਂ ਨੇ ਲਏ ਨੇ, ਆਪਣੇ ਕੋਲ ਆਰਡਰ ਬਹੁਤ ਵਧੀਆ ਆਉਣ ਲੱਗ ਗਏ ਆਪਾਂ ਨੂੰ। ਹਾਲੇ ਤੱਕ ਆਪਣੇ ਕੋਲ ਲੋਕਲ ਕਸਟਮਰ ਸੀਗੇ, ਆਪਾਂ ਨੇ ਸ਼ਾਪ ਕੀਤੀ ਹੋਈ ਸੀ ਸਾਲਾਂ ਤੋਂ, ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਦੇਖੋ ਲੋਕਲ ਕਸਟਮਰ ਆਪਣੇ ਕੋਲੇ ਬਹੁਤ ਵਧੀਆ ਸੀ ਜੀ। ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਆਪਣਾ ਸ਼ਾਪ ਦਾ ਕੰਮ ਬਹੁਤ ਸੋਹਣਾ ਚੱਲ ਰਿਹਾ ਜੀ, ਬਹੁਤ ਜ਼ਿਆਦਾ ਵਧੀਆ। ਹੁਣ ਆਪਾਂ ਆਨਲਾਈਨ ਕੰਮ ਸ਼ੁਰੂ ਕੀਤਾ ਹੈਗਾ, ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਜੀ, ਆਪਣੀ ਵੀਡੀਓ ਨੂੰ ਸ਼ੇਅਰ ਕਰੋ, ਜ਼ਰੂਰ ਦੇਖੋ, ਕਮੈਂਟਾਂ ਵਿੱਚ ਦੱਸੋ ਸਾਡੀ ਇਹ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ ਤੁਸੀਂ। ਚਲੋ ਜੀ ਹੁਣ ਆਪਾਂ ਚੱਲਦੇ ਹਾਂ ਦੁਕਾਨ ਤੇ, ਆਪਾਂ ਕਰਦੇ ਹਾਂ ਉੱਥੇ ਦੀ ਵੀਡੀਓ ਸ਼ੇਅਰ ਤੁਹਾਡੇ ਨਾਲ। ਚਲੋ ਜੀ।
ਬੇਇੱਜ਼ਤੀ ਹੋ ਜੂ।
ਇਹ ਦੇਖੋ ਜੀ ਆਪਾਂ ਟਾਹਣੀਆਂ ਦੇਖੋ ਹਰੇਕ ਫੁੱਲ ਦੇ ਵਿੱਚ ਹਨਾ, ਬੇਲ ਦੇ ਵਿੱਚ ਟਾਹਣੀਆਂ ਨੇ ਜਿਹੜੀਆਂ ਆਪਾਂ ਨੂੰ ਬਣਾਉਣੀਆਂ ਪੈਂਦੀਆਂ ਨੇ, ਹਰੇਕ ਦੇ ਵਿੱਚ ਇਹ ਆਉਂਦੀਆਂ ਨੇ ਹਨਾ, ਫਲਾਵਰ ਦੇ ਵਿੱਚ ਵੀ ਤੇ ਫੁੱਲ ਦੇ ਵੀ, ਇਹਦੇ ਵਿੱਚ ਵੀ, ਬੇਲ ਦੇ ਵਿੱਚ ਵੀ। ਇਹਨੂੰ ਆਪਾਂ ਕਿਸ ਤਰ੍ਹਾਂ ਕੰਪਲੀਟ ਕਰ ਸਕਦੇ ਹਾਂ, ਟਾਹਣੀਆਂ ਨੂੰ ਆਪਾਂ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ। ਦੇਖੋ ਇਹਨੂੰ ਆਪਾਂ ਇਸ ਤਰ੍ਹਾਂ ਕੱਢ ਕੇ ਨਾ ਸੂਈ ਇਹਦੇ ਉੱਪਰ ਦੀ, ਧਾਗਾ ਜਿਹੜਾ ਸੂਈ ਦੇ ਉੱਪਰ ਦੀ ਹੋਣਾ ਚਾਹੀਦਾ ਹੈਗਾ, ਐਵੇਂ ਵੀ ਆਪਾਂ ਟਾਹਣੀਆਂ ਨੂੰ ਬਣਾ ਸਕਦੇ ਹੈਗੇ। ਡਬਲ ਕਰ ਲਓ ਥ੍ਰੈਡ 'ਚ ਹੀ ਸਿੰਗਲ ਰੱਖ ਲਓ, ਉਹ ਤਾਂ ਚਲੋ ਫਿਨਿਸ਼ਿੰਗ ਵਧੀਆ ਡਬਲ ਦੀ ਵੀ ਆ ਜਾਂਦੀ ਹੈ ਜੀ। ਮੋਟੀ ਹੋ ਜਾਂਦੀ ਹੈ ਟਾਹਣੀ ਜਿਹੜੀ ਬਣ ਜਾਂਦੀ ਹੈਗੀ, ਇਹ ਮੋਟੀ ਵਧੀਆ ਲੱਗਦੀ ਹੈਗੀ। ਇਸ ਤਰ੍ਹਾਂ ਬਸ ਇਹ ਤਾਂ ਕੁੰਡੀ ਤੋਪੇ ਨਾਲ ਜੀ ਇਸ ਤਰ੍ਹਾਂ ਮੂਹਰੇ ਧਾਗਾ ਰੱਖੋ ਤੇ ਬਹੁਤ ਆਸਾਨੀ ਨਾਲ ਆਪਾਂ ਜਿਹੜੀ ਟਾਹਣੀ ਨੂੰ ਕੰਪਲੀਟ ਕਰ ਲਾਂਗੇ। ਤੇ ਇੱਕ ਤਾਂ ਤਰੀਕਾ ਇਹ ਵਾਲਾ ਹੋ ਗਿਆ ਜੀ ਟਾਹਣੀ ਬਣਾਉਣ ਦਾ। ਦੇਖੋ ਆਪਾਂ ਜ਼ਿਆਦਾ ਥ੍ਰੈਡ ਨਾ ਖਰਾਬ ਕਰੀਏ, ਤੁਹਾਨੂੰ ਸਮਝ ਆਈ ਗਈ ਹੋਣਗੀ। ਬਾਕੀ ਇਹ ਤਾਂ ਸੌਖਾ ਹੀ ਤਰੀਕਾ। ਦੇਖੋ ਪਹਿਲਾਂ ਇਹਦੇ ਵਿੱਚ ਆਪਾਂ ਝੋਲੇ ਸਿਰਹਾਣੇ ਚਾਦਰਾਂ ਵਗੈਰਾ ਕੱਢਦੇ ਹੁੰਦੇ ਸੀ, ਇਹ ਤਾਂ ਉਹ ਵਾਲਾ ਹੀ ਟਾਂਕਾ ਜੀ, ਸਾਰੀ ਬਸ ਉਸ ਤਰ੍ਹਾਂ ਹੀ ਨੇ ਜੀ ਡਿਜ਼ਾਇਨ ਫਲਾਵਰ ਜਿਵੇਂ ਹੁਣ ਹੈਗਾ, ਧਾਰਨਾ ਕਈ ਹੋ ਜਾਂਦੇ ਨੇ ਕਈ ਤਾਂ ਆਪਾਂ ਬਣ ਜੂਗਾ। ਹੁਣ ਇਹ ਤਾਂ ਆਪਾਂ ਇੱਥੋਂ ਬੰਦ ਕਰ ਦਿੰਦੇ ਹਾਂ, ਆਪਾਂ ਤੁਹਾਨੂੰ ਦੂਜਾ ਤਰੀਕਾ ਦੱਸ ਦਿੰਦੇ ਵੀ ਇੱਕ ਤਰੀਕੇ ਨਾਲ ਆਪਾਂ ਹੋਰ ਕਿਸ ਤਰ੍ਹਾਂ ਟਹਿਣੀ ਨੂੰ ਕੰਪਲੀਟ ਕਰ ਸਕਦੇ ਹਾਂ। ਤੇ ਹੁਣ ਆਪਾਂ ਇੱਥੋਂ ਦੇਖੋ ਕੱਢ ਲਿਆ ਥ੍ਰੈਡ।
ਇਹ ਹੈਗਾ ਜੀ ਡਬਲ ਥ੍ਰੈਡ ਹਨਾ, ਦੂਰਾ, ਉਹ ਦੂਰੇ ਦੇ ਵਿੱਚ ਹੋਊਗਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਨਾ ਇਸ ਤਰ੍ਹਾਂ ਰੱਖਾਂਗੇ, ਸੂਈ ਨੂੰ ਜਿਹੜਾ ਆਪਾਂ ਇੱਥੋਂ ਕੱਢਦੇ ਜਾਵਾਂਗੇ ਐਵੇਂ। ਇਹ ਵੀ ਕੁੰਡੀ ਤੋਪੇ ਵਾਂਗੂ ਆ ਗਿਆ, ਪਰ ਜਿਹੜੀ ਇਹਦੀ ਸੇਫ ਹੈਗੀ ਇਹ ਕੁੰਡੀ ਤੋਪੇ ਤੋਂ ਹਟ ਕੇ ਜੇ ਬਣਦੀ ਹੈ ਜੀ, ਬਹੁਤ ਸੋਹਣੀ ਇਹ ਸੇਫ ਹੁੰਦੀ ਹੈਗੀ ਟਹਿਣੀ ਦੀ। ਇਸ ਤਰ੍ਹਾਂ ਆਪਾਂ ਕੱਢਦੇ ਜਾਵਾਂਗੇ ਇਹਨੂੰ ਐਵੇਂ, ਇਸ ਤਰ੍ਹਾਂ ਐਵੇਂ ਉਹਨੂੰ ਖੋਲ ਕੇ ਧਾਗੇ ਨੂੰ ਮੂਹਰੋਂ, ਤੇ ਇਸ ਤਰ੍ਹਾਂ ਆਪਾਂ ਇਹਨੂੰ ਪਾਉਂਦੇ ਜਾਵਾਂਗੇ ਐਵੇਂ ਸੂਈ ਨੂੰ ਪਾਵਾਂਗੇ। ਆਹ ਦੇਖੋ ਜੀ, ਧਾਗੇ ਨੂੰ ਇਸ ਤਰ੍ਹਾਂ ਖੋਲ ਕੇ ਇੱਥੋਂ ਟਾਂਕਾ ਭਰਨਾ, ਇੱਥੋਂ ਇਸ ਤਰ੍ਹਾਂ ਸੂਈ ਨਿਕਲ। ਇਹ ਵੀ ਬਹੁਤ ਆਸਾਨ ਤਰੀਕੇ ਨਾਲ ਆਪਾਂ ਆਪਣੀ ਟਾਹਣੀਆਂ ਨੂੰ, ਬੇਲਾਂ ਨੂੰ, ਫੁੱਲ ਦੀਆਂ ਟਾਹਣੀਆਂ ਨੂੰ ਆਪਾਂ ਕੰਪਲੀਟ ਕਰ ਸਕਦੇ ਹਾਂ ਇਸ ਤਰ੍ਹਾਂ। ਜਿਹੜਾ ਇਹਦਾ ਵਰਕ ਹੁੰਦਾ ਜਾਊਗਾ ਜੀ, ਇਹ ਬੈਕ ਵਾਲੇ ਪਾਸੇ ਵਰਕ ਹੁੰਦਾ ਜਾਊਗਾ, ਤੇ ਜਿਹੜਾ ਕੁੰਡੀ ਤੋਪੇ ਦਾ ਸੀ ਇਹਦਾ ਇਸ ਤਰ੍ਹਾਂ ਵਰਕ ਹੁੰਦਾ ਜਾਊ, ਇਹਦਾ ਇਸ ਤਰ੍ਹਾਂ ਹੁੰਦਾ ਆਊਗਾ ਜੀ। ਇਸ ਤਰ੍ਹਾਂ ਬਸ ਇਹਦੀ ਜੰਜੀਰ ਜੀ ਬਣ ਜਾਂਦੀ ਹੈਗੀ। ਇਹ ਵਾਲਾ ਵਰਕ ਹੈ ਜਿਹੜਾ ਆਪਾਂ ਟਾਹਣੀਆਂ ਦੇ ਉੱਤੇ ਕਰ ਸਕਦੇ ਹਾਂ ਬਹੁਤ ਹੀ ਸੌਖੇ ਤਰੀਕੇ ਨਾਲ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ ਸਾਡਾ ਸਿਖਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਤੇ ਚਲੋ ਜੀ ਹੁਣ ਆਪਾਂ ਇਹਨੂੰ ਇੱਥੋਂ ਬੰਦ ਕਰ ਦਿੰਦੇ ਹਾਂ ਵੀ ਇਸ ਤਰ੍ਹਾਂ ਹੀ ਹੋ ਜੂਗੀ। ਨੇੜੇ ਤੋਂ ਦਿਖਾਓ ਜੀ, ਇਹ ਇਸ ਤਰ੍ਹਾਂ ਹੋ ਜਾਂਦਾ ਹੁੰਦਾ ਹੈਗਾ। ਅਗਲਾ ਦੱਸਦੇ ਹਾਂ ਸਟੈਪ ਤੁਹਾਨੂੰ ਵੀ ਇਹ ਇਹਦਾ ਅਸੀਂ ਇੱਥੋਂ ਟਾਂਕਾ ਇੰਨਾ ਕਿਵੇਂ ਭਰਨਾ ਤੇ ਧਾਗੇ ਨੂੰ ਇੱਕ ਸਾਈਡ ਰੱਖਣਾ ਹੈਗਾ ਇਸ ਤਰ੍ਹਾਂ। ਇੱਕ ਸਾਈਡ ਰੱਖ ਕੇ ਜਿੱਥੋਂ ਆਪਾਂ ਪਹਿਲਾਂ ਟਾਂਕਾ ਭਰਿਆ ਤੀ ਉੱਥੇ ਜਾ ਕੇ ਆਪਾਂ ਨੇ ਸੂਈ ਕੱਢਣੀ ਹੈ। ਸਾਰੇ ਟਾਂਕੇ ਆਪਾਂ ਜਿਹੜਾ ਕੱਪੜਾ ਲੈਣਾ ਇੱਕੋ ਜਿਹਾ ਲੈਂਦੇ ਜਾਣਾ ਹੈਗਾ। ਇਹ ਵੀ ਬਹੁਤ ਫਿਨਿਸ਼ਿੰਗ ਦੇ ਨਾਲ ਆ ਜਾਂਦਾ ਜੀ। ਇਸ ਤਰ੍ਹਾਂ ਵੀ ਆਪਾਂ ਡੰਡੀ ਨੂੰ ਆਪਣੀ ਨੂੰ ਤਿਆਰ ਕਰ ਸਕਦੇ ਹਾਂ ਟਾਹਣੀ ਨੂੰ। ਆ ਦੇਖੋ, ਇਸ ਤਰ੍ਹਾਂ ਬਸ ਇੱਕ ਸਾਈਡ ਰੱਖੀ ਜਾਓ ਧਾਗੇ ਨੂੰ। ਇਸ ਤਰ੍ਹਾਂ ਵੀ ਫੁੱਲ ਦੀਆਂ ਜਿਹੜੀਆਂ ਟਾਹਣੀਆਂ ਨੇ ਇਸ ਤਰ੍ਹਾਂ ਵੀ ਰੈਡੀ ਹੋ ਕੇ ਬਹੁਤ ਸੋਹਣੀਆਂ ਲੱਗਦੀਆਂ ਨੇ ਜੀ। ਮਰਜ਼ੀ ਹੈ ਜੀ, ਇਸ ਤਰ੍ਹਾਂ ਵੀ ਜਿਹੜਾ ਹੈਗਾ ਆਪਾਂ ਟਹਿਣੀ ਨੂੰ ਕੰਪਲੀਟ ਕਰ ਸਕਦੇ ਹਾਂ। ਇਹ ਵੀ ਬਹੁਤ ਫਿਨਿਸ਼ਿੰਗ ਦੇ ਨਾਲ ਰੈਡੀ ਹੋ ਜਾਂਦਾ ਜੀ। ਬਹੁਤ ਸੌਖਾ ਤਰੀਕਾ, ਜਿਹੜੀਆਂ ਭੈਣਾਂ ਨੇ ਆਪਦਾ ਨਵਾਂ ਕੰਮ ਘਰੇ ਚਲੋ ਘਰੇ ਹੀ ਕਰਨਾ ਹੈ ਨਾ, ਆਪਦਾ ਸੂਟ ਰੈਡੀ ਕਰਕੇ ਪਾਉਣਾ ਸੌਖਾ ਜਿਹਾ, ਬਹੁਤ ਵਧੀਆ ਗੱਲ ਹੈ ਜੀ। ਇਹ ਵੀ ਬਹੁਤ ਸੋਹਣਾ ਬਣ ਜਾਂਦਾ ਗਾ। ਇਹ ਇਸ ਤਰ੍ਹਾਂ ਬਣ ਜੂਗਾ। ਚਲੋ ਜੀ ਹੁਣ ਆਪਾਂ ਤੁਹਾਨੂੰ ਅਗਲਾ ਦੱਸ ਦਿੰਦੇ ਹਾਂ। ਇੱਥੋਂ ਦੇਖੋ ਇੰਨਾ ਕੁ ਕੱਪੜਾ ਆਪਾਂ ਟੇਢੀ ਸੂਈ ਲੈ ਕੇ ਕਰਾਂਗੇ। ਜਿਹੜੇ ਆਪਾਂ ਤਿੰਨੋਂ ਡੰਡੀਆਂ ਬਣਾਈਆਂ ਨੇ, ਟਾਹਣੀਆਂ ਬਣਾਈਆਂ ਨੇ, ਇਹਦੀ ਆਪਾਂ ਸੂਈ ਸਿੱਧੀ ਰੱਖੀ ਹੈ। ਇਹ ਵਾਲੀ ਆਪਾਂ ਸੂਈ ਇੱਥੋਂ ਐਵੇਂ ਟੇਢੀ ਰੱਖਾਂਗੇ, ਠੀਕ ਹੈ ਜੀ। ਟੇਢੀ ਰੱਖਣ ਤੋਂ ਬਾਅਦ ਜੀ ਫਿਰ ਇਹਨੂੰ ਆਪਾਂ ਸੂਈ ਨੂੰ ਇਸ ਤਰ੍ਹਾਂ ਕਰ ਲਾਂਗੇ। ਥੋੜ੍ਹਾ ਜਿਹਾ ਔਖਾ ਹੈਗਾ ਪਰ ਸੋਹਣਾ ਦੇਖਣ ਨੂੰ ਜ਼ਿਆਦਾ ਲੱਗਦਾ, ਵਧੀਆ ਬਣ ਜਾਂਦਾ। ਇਹਦੀ ਆਪਾਂ ਇੱਥੋਂ ਆਹ ਧਾਗਾ ਜਿਹੜਾ ਇੱਧਰ ਹੁੰਦਾ ਹੈਗਾ, ਇਹਦੀ ਆਪਾਂ ਇੱਥੋਂ ਗੱਠ ਮਾਰ ਦਾਂਗੇ। ਇਹ ਗੱਠ ਵਾਲੀ ਡੰਡੀ ਬਣ ਕੇ ਰੈਡੀ ਹੋ ਜੂਗੀ ਜੀ। ਇਹ ਵੀ ਬਹੁਤ ਸੋਹਣੀ ਲੱਗਦੀ ਹੈਗੀ। ਤੇ ਇੱਥੋਂ ਇਸ ਤਰ੍ਹਾਂ ਟਾਂਕਾ ਭਰਾਂਗੇ ਆਪਾਂ। ਟਾਂਕਾ ਭਰਨ ਤੋਂ ਬਾਅਦ ਆਪਾਂ ਇਸ ਤਰ੍ਹਾਂ ਕਰ ਲਾਂਗੇ ਸੂਈ ਨੂੰ। ਫਿਰ ਆਪਾਂ ਜਿਹੜਾ ਇੱਥੋਂ ਆਹ ਵਾਲਾ ਟਾਂਕਾ ਹੈਗਾ, ਇਹਦੇ ਵਿੱਚ ਦੀ ਆਪਾਂ ਸੂਈ ਦੀ ਗੱਠ ਮਾਰ ਦਾਂਗੇ ਧਾਗੇ ਦੀ, ਇਸ ਤਰ੍ਹਾਂ।
ਇਸ ਤਰ੍ਹਾਂ ਜਦੋਂ ਆਪਾਂ ਸੂਟ ਤੇ ਕਰਾਂਗੇ ਜੀ, ਆਪਾਂ ਪੂਰੀ ਫਿਨਿਸ਼ਿੰਗ ਦੇ ਨਾਲ ਕੰਮ ਕਰਾਂਗੇ, ਹਨਾ। ਇਹ ਤਾਂ ਚਲੋ ਆਪਾਂ ਤੁਹਾਨੂੰ ਇੱਕ ਇੱਕ ਐਗਜ਼ੈਂਪਲ ਦੇ ਰਹੇ ਹਾਂਗੇ। ਤੇ ਮਾੜੀ ਮੋਟੀ ਧਾਗੇ ਦੇ ਵਿੱਚ ਗੱਠ ਆ ਜਾਂਦੀ ਹੈਗੀ, ਇਸ ਤਰ੍ਹਾਂ। ਚਲੋ ਜੀ, ਆਪਾਂ ਇਹਨੂੰ ਇੱਕ ਵਾਰ ਨਾ ਸੈਂਟਰ ਦੇ ਵਿੱਚ ਕੱਢ ਕੇ ਸੂਈ ਨੂੰ ਇੱਕ ਵਾਰ ਆਪਾਂ ਨੇ ਸੂਈ ਇੱਧਰ ਦੀ ਲੰਘਾਉਣੀ ਹੈ ਤੇ ਇੱਕ ਵਾਰੀ ਇੱਧਰ ਦੀ ਲੰਘਾਉਣੀ ਹੈ। ਪੱਤੀ ਦੀ ਸ਼ੇਪ ਹੈ ਜਿਹੜੀ ਬਹੁਤ ਸੋਹਣੀ ਆ ਜਾਂਦੀ। ਤੁਸੀਂ ਇਸ ਤਰ੍ਹਾਂ ਵੀ ਆਪਣੀ ਪੱਤੀ ਨੂੰ ਕੰਪਲੀਟ ਕਰ ਸਕਦੇ ਹੋ। ਇੱਕ ਵਾਰ ਸੂਈ ਲੰਘਾਉਣੀ ਹੈ ਇਸ ਸਾਈਡ ਦੀ ਤੇ ਇੱਕ ਵਾਰੀ ਆਪਾਂ ਨੇ ਸੂਈ ਦਿਖਾਣੀ ਹੈ ਇਸ ਸਾਈਡ ਦੀ। ਤੇ ਪੱਤੀ ਦੀ ਸ਼ੇਪ ਦੇ ਅਕੋਰਡਿੰਗ ਪੱਤੀ ਨੂੰ ਬਣਾਉਂਦੀ ਜਾਓ ਜਿਸ ਤਰ੍ਹਾਂ। ਬਾਕੀ ਛੋਟੀਆਂ ਵੱਡੀਆਂ ਪੱਤੀਆਂ ਦੇ ਆਪਦੇ ਹਿਸਾਬ ਨਾਲ ਤੁਸੀਂ ਜਿਵੇਂ ਵੀ ਬਣਾ ਸਕਦੇ ਹੋ। ਜਿਹੜੀ ਇਹ ਪੱਤੀ ਦੀ ਸ਼ੇਪ ਹੈ ਬਹੁਤ ਸੋਹਣੀ ਆਉਂਦੀ ਹੈ। ਬਿਲਕੁਲ। ਤੇ ਹੁਣ ਚਲੋ ਜੀ, ਅਗਲਾ ਤਰੀਕਾ ਆਪਾਂ ਦੱਸਦੇ ਹਾਂ ਪੱਤੀਆਂ ਬਣਾਉਣ ਦਾ। ਇਹਨੂੰ ਵੀ ਆਪਾਂ ਇੱਕ ਵਾਰ ਨਾ ਸੈਂਟਰ ਦੇ ਵਿੱਚ ਇੱਥੇ ਕੱਢ ਲਾਂਗੇ। ਇੱਥੇ ਕੱਢਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਟਾਂਕਾ ਨਾ ਸੈਂਟਰ ਦੇ ਇੱਧਰੋਂ ਪੱਤੀ ਟਾਂਕਾ ਭਰ ਕੇ ਹੁਣ ਆਪਾਂ ਇੱਥੇ ਵਿਚਾਲ ਦੀ ਕੱਢਦੇ ਜਾਵਾਂਗੇ ਇਹਨੂੰ। ਫਿਰ ਇਸ ਤੋਂ ਬਾਅਦ ਇਹਨੂੰ ਆਪਾਂ ਟਾਂਕੇ ਨੂੰ ਦੱਬ ਦਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਫਿਰ ਤੋਂ ਸੂਈ ਆਪਾਂ ਜਿਹੜੀ ਇੱਥੇ ਕੱਢਾਂਗੇ ਤੇ ਫਿਰ ਇਸ ਸਾਈਡ ਕੱਢਾਂਗੇ ਇਹਨੂੰ। ਇਸ ਸਾਈਡ ਟੇਢੀ ਕੱਢਣੀ ਹੈ ਸੂਈ ਜੀ, ਇਸ ਤਰ੍ਹਾਂ ਵਿਚਾਲੇ ਸੈਂਟਰ ਦੇ ਵਿੱਚ। ਸੈਂਟਰ ਦੇ ਵਿੱਚ ਆ ਕੇ ਨਾ ਇਹ ਵਾਲਾ ਦੇਖੋ ਜਿਹੜੀ ਪੱਤੀ ਇਸ ਤਰ੍ਹਾਂ ਦੱਬਿਆ ਜਾਊਗਾ, ਇਹ ਵਾਲਾ ਧਾਗਾ ਜਿਹੜਾ ਇਸ ਤਰ੍ਹਾਂ। ਜਿਹੜੀ ਇਹ ਵਾਲੀ ਪੱਤੀ ਹੈ ਇਹਦੀ ਵੀ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਇਹ ਪੱਤੀ ਤਿਆਰ ਹੋ ਜਾਂਦੀ ਹੈ। ਆਪਾਂ ਇਸ ਤਰ੍ਹਾਂ ਵੀ ਪੱਤੀ ਨੂੰ ਤਿਆਰ ਕਰ ਸਕਦੇ ਹਾਂ। ਜਿਹੜਾ ਤਰੀਕਾ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਹ ਕਰ ਸਕਦੇ ਹੋ, ਇਸ ਤਰ੍ਹਾਂ ਹੈ। ਬਾਕੀ ਵੱਡੀਆਂ ਛੋਟੀਆਂ ਜੀ ਜਿੰਨੀਆਂ ਮਰਜ਼ੀ ਬਣਾ ਲਓ ਆਪਦੇ ਹਿਸਾਬ ਨਾਲ, ਹਨਾ। ਜਿੱਦਾਂ ਦੀ ਫੁੱਲ ਬਣਦਾ ਗਾ ਉਸ ਤਰ੍ਹਾਂ ਦੀ ਆਪਾਂ ਪੱਤੀਆਂ ਬਣਾਵਾਂਗੇ। ਵੈਸੇ ਤਾਂ ਇੰਨੀ ਕੁ ਪੱਤੀ ਹੀ ਬਹੁਤ ਹੁੰਦੀ ਹੈ ਜੀ। ਦੇਖੋ ਜੀ, ਇਹ ਪੱਤੀ ਇਸ ਤਰ੍ਹਾਂ ਰੈਡੀ ਹੋ ਜਾਣੀ ਹੈ, ਇਸ ਤਰ੍ਹਾਂ ਰੈਡੀ ਹੋ ਜੂ ਬਣ ਕੇ। ਬਸ ਇਹ ਧਿਆਨ ਰੱਖਣਾ ਦਾ ਇਸ ਸਾਈਡ ਸੂਈ ਕੱਢ ਕੇ ਨਾ ਸੈਂਟਰ ਦੇ ਵਿੱਚ ਕੱਢਣੀ ਹੈ ਫਿਰ ਵਿਚਾਲੇ ਇਸ ਤਰ੍ਹਾਂ। ਦੇਖੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆਪਾਂ ਅਗਲੀ ਪੱਤੀ ਕਿਵੇਂ ਕਰਨੀ ਹੈ। ਦੇਖੋ ਜੀ, ਇੱਕ ਪੱਤੀ ਦਾ ਤਰੀਕਾ ਜਮਾਂ ਹੀ ਸਿੰਪਲ ਜਿਹਾ ਬਣ ਜੂਗਾ। ਇਹ ਤਾਂ ਜਮੀ ਆਸਾਨ ਹੈਗੀ। ਦੇਖੋ, ਇਹ ਤਾਂ ਇਸ ਤਰ੍ਹਾਂ ਹੀ ਆਪਾਂ ਵਿਚਾਲੇ ਸੈਂਟਰ ਦੇ ਵਿੱਚ ਭਰਦੇ ਜਾਵਾਂਗੇ, ਇਸ ਤਰ੍ਹਾਂ ਪੱਤੀ ਦੀ ਸ਼ੇਪ ਦਿੰਦੇ ਜਾਵਾਂਗੇ, ਹਨਾ। ਇਸ ਤਰ੍ਹਾਂ ਵੀ ਪੱਤੀ ਰੈਡੀ ਹੋ ਜਾਣੀ ਹੈ। ਇਹ ਜਮੀ ਸੌਖਾ ਜਿਹਾ ਤਰੀਕਾ ਹੈਗਾ। ਹੁਣ ਆਪਾਂ ਇਸ ਤਰ੍ਹਾਂ ਦੂਜੀ ਸਾਈਡ ਤੋਂ ਲੱਗ ਜਾਂਗੇ ਕਰਨ, ਹਨਾ, ਇਸ ਤਰ੍ਹਾਂ।
ਜਿੰਨੇ ਟਾਂਕੇ ਇੱਧਰ ਭਰੇ ਗਏ ਨੇ ਉਨੇ ਆਪਾਂ ਇੱਧਰ ਭਰ ਲਾਂਗੇ। ਇਹ ਵੀ ਬਿਲਕੁਲ ਜਿਹੜਾ ਸੌਖੇ ਜਿਹੇ ਤਰੀਕੇ ਨਾਲ ਪੱਤੀ ਜਿਹੜੀ ਰੈਡੀ ਹੋ ਜੂਗੀ। ਦੇਖੋ, ਇੱਕ ਸਿੰਪਲ ਟਾਂਕੇ ਦੇ ਨਾਲ ਤਿਆਰ ਕੀਤੀ, ਇਹਦੀ ਸ਼ੇਪ ਵੀ ਬਹੁਤ ਸੋਹਣੀ ਬਣ ਜੂਗੀ। ਤੁਸੀਂ ਇਹਨੂੰ ਵੀ ਇਸ ਤਰ੍ਹਾਂ ਰੈਡੀ ਕਰ ਸਕਦੇ ਹੋ। ਇਸ ਤਰ੍ਹਾਂ ਵੀ ਪੱਤੀਆਂ ਤੁਸੀਂ ਆਪਣੀਆਂ ਬਣਾ ਸਕਦੇ ਹੋਗੇ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਪੱਤੀ ਬਣ ਜਾਣੀ। ਹੁਣ ਇੱਕ ਤਰੀਕਾ ਤੁਹਾਨੂੰ ਆਪਾਂ ਹੋਰ ਦੱਸਦੇ ਹਾਂ। ਚਾਰ ਤਰ੍ਹਾਂ ਦੀ ਤੁਹਾਨੂੰ ਆਪਾਂ ਟਾਹਣੀਆਂ ਸਿਖਾਈਆਂ ਸੀ ਬਣਾਉਣੀਆਂ ਤੇ ਚਾਰ ਤਰ੍ਹਾਂ ਦੀ ਤੁਹਾਨੂੰ ਆਪਾਂ ਪੱਤੀਆਂ ਸਿਖਾਵਾਂਗੇ। ਜਿਹੜੇ ਫਲਾਵਰ ਨੇ ਜੀ, ਉਹ ਵੀ ਆਪਾਂ ਤੁਹਾਨੂੰ ਚਾਰ ਪੰਜ ਤਰੀਕੇ ਨਾਲ ਬਣਾਉਣੇ ਸਿਖਾਵਾਂਗੇ। ਜਿਵੇਂ ਰੋਜ਼ ਫਲਾਵਰ ਹੁੰਦੇ ਨੇ, ਫਲਾਵਰਾਂ ਦੀ ਸ਼ੇਪ ਹੁੰਦੀ ਹੈ, ਬਾਕੀ ਉਹ ਵੀ ਤੁਹਾਨੂੰ ਚਾਰ ਪੰਜ ਤਰ੍ਹਾਂ ਆਪਾਂ ਸਿਖਾਵਾਂਗੇ ਬਣਾਉਣੇ, ਜਿੱਦਾਂ ਦੇ ਵੀ ਹੁੰਦੇ ਨੇਗੇ। ਤੁਸੀਂ ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ ਜੀ। ਚਲੋ ਹੁਣ ਆਪਾਂ ਤੁਹਾਨੂੰ ਚੌਥੀ ਪੱਤੀ ਦਿਖਾਉਂਦੇ ਵੀ ਕਿਸ ਤਰ੍ਹਾਂ ਰੈਡੀ ਕਰਨੀ ਹੈਗੀ ਆਪਾਂ ਨੇ। ਲਓ ਜੀ, ਦੇਖੋ, ਕੁੰਡੀ ਤੋਪੇ ਨਾਲ ਬਣਾਵਾਂਗੇ। ਇਸ ਤਰ੍ਹਾਂ ਆਪਾਂ ਉੱਪਰ ਦੀ ਧਾਗਾ ਕੱਢ ਕੇ ਡਬਲ ਧਾਗਾ ਕਰ ਲਓ ਜੀ। ਡਬਲ ਧਾਗੇ ਦੀ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈਗੀ, ਪੱਤੀ ਬਹੁਤ ਸੋਹਣੀ ਸ਼ੇਪ ਬਣਦੀ ਹੈ ਪੱਤੀ ਦੀ। ਇਹਨੂੰ ਬਸ ਆਪਾਂ ਇੱਥੋਂ ਬੰਦ ਕਰ ਦਾਂਗੇ, ਟਾਂਕੇ ਉੱਪਰ ਦੀ ਕੱਢ ਦਾਂਗੇ ਤੇ ਉਸ ਤੋਂ ਬਾਅਦ ਸੈਂਟਰ ਦੇ ਵਿੱਚ ਆਪਾਂ ਫੇਰ ਸੂਈ ਕੱਢ ਲੈਣੀ ਹੈਗੀ। ਸੈਂਟਰ ਦੇ ਵਿੱਚ ਸੂਈ ਕੱਢਣ ਤੋਂ ਬਾਅਦ ਜਿੱਦਾਂ ਪੱਤੀ ਦੀ ਆਪਣੀ ਸ਼ੇਪ ਬਣੀ ਹੁੰਦੀ ਹੈ, ਜਿਹੜੀ ਆਪਾਂ ਮਾਰਕ ਕੀਤਾ ਹੁੰਦਾ ਹੈਗਾ, ਉੱਥੇ ਫੇਰ ਆਪਾਂ ਇੱਧਰਲੀ ਸਾਈਡ ਇੱਕੋ ਜਿਹਾ ਟਾਂਕਾ ਫੇਰ ਭਰ ਦਾਂਗੇ। ਫਿਰ ਫਿਰ ਇਹਨੂੰ ਆਪਾਂ ਇੱਥੋਂ ਟਾਂਕੇ ਨੂੰ ਦੱਬ ਦਾਂਗੇ। ਇਹ ਜੀ ਬਸ ਦੋ ਤਿੰਨ ਕੁ ਉਹਦੇ ਨਾਲ ਇਹ ਬਣ ਜਾਂਦੀ ਨੇਗੀ, ਡਬਲ ਹੁੰਦਾ ਕਿਉਂਕਿ ਥ੍ਰੈਡ, ਬਹੁਤ ਸੋਹਣੀ ਪੱਤੀ ਬਣ ਜਾਂਦੀ ਹੈਗੀ। ਆ ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਇੱਥੋਂ ਫਿਰ ਐਂ ਦੱਬ ਦਾਂਗੇ। ਹੁਣ ਆਪਾਂ ਸੈਂਟਰ ਸੂਈ ਸੈਂਟਰ ਦੇ ਵਿੱਚ ਕੱਢਣੀ ਹੈਗੀ ਤੇ ਸੈਂਟਰ ਦੇ ਵਿੱਚੋਂ ਫਿਰ ਇੱਧਰੋਂ ਜਿੱਦਾਂ ਮਾਰਕ ਕੀਤਾ ਹੁੰਦਾ ਹੈਗਾ ਪੱਤੀ ਦਾ, ਆਪਾਂ ਉੱਥੇ ਕੱਢ ਲੈਣੀ ਹੈਗੀ। ਵੱਡੀ ਛੋਟੀ ਪੱਤੀ ਆਪਦੀ ਮਰਜ਼ੀ ਹੈ ਜੀ, ਜਿੰਨੀ ਮਰਜ਼ੀ ਵੱਡੀ ਛੋਟੀ ਬਣਾ ਲਓ ਫੁੱਲ ਦੇ ਅਕੋਰਡਿੰਗ, ਹਨਾ, ਜਿਸ ਤਰ੍ਹਾਂ ਤੁਸੀਂ ਬਣਾਉਣੀ ਹੈਗੀ। ਤੇ ਇੱਕ ਆਪਾਂ ਜਿਹੜਾ ਨੀਚੇ ਵਾਲਾ ਟਾਂਕਾ ਥੋੜ੍ਹਾ ਜਿਹਾ ਵੱਡਾ ਹੋਵੇ ਤੇ ਉੱਪਰਲਾ ਟਾਂਕਾ ਉਦੋਂ ਛੋਟਾ ਹੋਵੇ, ਤੇ ਜਿੰਨੀ ਪੱਤੀ ਬਣਾਉਣੀ ਹੈ ਟਾਂਕੇ ਨੂੰ ਛੋਟਾ ਕਰਦੇ ਜਾਣਾ ਤਾਂ ਕਿ ਪੱਤੀ ਦੀ ਸ਼ੇਪ ਹੈ ਜਿਹੜੀ ਆਪਣੀ ਫਿਰ ਸੋਹਣੀ ਆਉਂਦੀ ਹੈਗੀ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਜੀ, ਕਮੈਂਟਾਂ ਵਿੱਚ ਦੱਸਿਓ ਸਿਖਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਵੀਡੀਓ ਲੱਗੀ। ਵੱਧ ਤੋਂ ਵੱਧ ਸਪੋਰਟ ਕਰੋ, ਚੈਨਲ ਨੂੰ ਸ਼ੇਅਰ ਕਰੋ। ਤੇ ਹੁਣ ਆਪਾਂ ਉੱਪਰ ਜਿਹੜਾ ਇੱਕ ਸਿੰਗਲ ਟਾਂਕਾ ਬਣਾ ਦਾਂਗੇ ਬਸ। ਇਹ ਸਭ ਤੋਂ ਸੌਖੀ ਹੈ ਜੀ, ਸਭ ਤੋਂ ਆਸਾਨ ਹੈ ਪੱਤੀ ਤੇ ਸਭ ਤੋਂ ਵੱਧ ਸੋਹਣੀ ਵੀ ਲੱਗਦੀ ਹੈਗੀ। ਤੁਹਾਨੂੰ ਦਿਖਾਉਂਦੇ ਆਂਗੇ। ਹੁਣ ਇਹ ਪੱਤੀ ਹੋ ਗਈ ਰੈਡੀ। ਇਹ ਵੀ ਬਹੁਤ ਸੋਹਣੀ ਬਣਦੀ ਹੈ ਜੀ ਫਲਾਵਰ ਦੇ ਵਿੱਚ, ਇਹ ਵੀ ਪੱਤੀ ਬਹੁਤ ਸੋਹਣੀ ਲੱਗਦੀ, ਦੇਖੋ ਨਾਲੇ ਭਰੀ ਗਈ। ਚਲੋ ਠੀਕ ਹੈ ਜੀ, ਅੱਜ ਆਪਾਂ ਤੁਹਾਡੇ ਨਾਲ ਟਾਹਣੀਆਂ ਤੇ ਪੱਤੀਆਂ ਦੀ ਵੀਡੀਓ ਸ਼ੇਅਰ ਕੀਤੀ ਹੈ, ਹਨਾ। ਤੁਸੀਂ ਜ਼ਰੂਰ ਵੀਡੀਓ ਨੂੰ ਦੇਖਿਓ ਤੇ ਦੱਸਿਓ ਵੀਡੀਓ ਨੂੰ ਤੁਹਾਨੂੰ ਕਿੱਦਾਂ ਦੀ ਲੱਗੀ, ਕਿੱਦਾਂ ਦਾ ਸਾਡਾ ਸਿਖਾਉਣ ਦਾ ਤਰੀਕਾ ਲੱਗਿਆ, ਕਿਸ ਤਰ੍ਹਾਂ ਦੀ ਵੀਡੀਓ ਲੱਗਦੀ। ਜੇ ਤੁਸੀਂ ਸਾਡੇ ਕੋਲੋਂ ਵਰਕ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲ ਵੀ ਤੁਸੀਂ ਵਰਕ ਕਰਵਾ ਸਕਦੇ ਹੋ, ਪੁੱਛ ਸਕਦੇ ਹੋ ਵਰਕ ਦਾ ਪ੍ਰਾਈਜ਼ ਕੀ ਹੈ। ਆਪਣੇ ਬਹੁਤ ਸਾਰੇ ਡਿਜ਼ਾਈਨ ਨੇ ਜਿਹੜੇ ਚੈਨਲ ਦੇ ਉੱਤੇ ਪਾਏ ਹੁੰਦੇ ਨੇਗੇ। ਪਲੀਜ਼ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਪੂਰੀ ਦੇਖਿਆ ਕਰੋ। ਜਿਹੜੇ ਚੈਨਲ ਭੈਣ ਭਰਾ ਵੀਡੀਓ ਆਪਣੀ ਨਵੀਂ ਦੇਖਦੇ ਨੇ, ਚੈਨਲ ਦੇ ਉੱਤੇ ਨਵੇਂ ਆਉਂਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਬਸਕ੍ਰਾਈਬ ਕੀਤੀ। ਸਿਖਾਈਆਂ ਨੇ ਜੀ ਪੱਤੀਆਂ ਤੇ ਟਾਹਣੀਆਂ ਬਣਾਉਣੇ। ਕੱਲ੍ਹ ਨੂੰ ਆਪਾਂ ਤੁਹਾਨੂੰ ਫਲਾਵਰ ਬਣਾਉਣੇ ਸਿਖਾਵਾਂਗੇ, ਫਲਾਵਰ ਦੀ ਸ਼ੇਪ ਦੇਣੀ ਸਿਖਾਵਾਂਗੇ। ਦੇਖੋ, ਪਿੰਨ ਨਾਲ, ਚਾਕ ਨਾਲ ਛਾਪ ਕੇ ਤੁਸੀਂ ਕਿਵੇਂ ਵੀ ਆਪਦਾ ਘਰੇ ਵੀ ਸੂਟ ਰੈਡੀ ਕਰ ਸਕਦੇ ਹੋ, ਤਿਆਰ ਕਰ ਸਕਦੇ ਹੋ, ਸੂਟ ਨੂੰ ਬਣਾ ਸਕਦੇ ਹੋ ਤੇ ਸਾਡੇ ਕੋਲੋਂ ਕਰਵਾਉਣਾ ਸਾਡੇ ਤੋਂ ਵੀ ਕਰਵਾ ਸਕਦੇ ਹੋ। ਤੁਹਾਨੂੰ ਆਪਾਂ ਜਿਹੜਾ ਪ੍ਰਾਈਜ਼ ਹੈ ਬਹੁਤ ਹੀ ਜਾਇਜ਼ ਹੈ। ਇੱਕ ਆਪਾਂ ਮਿਹਨਤ ਦੇ ਮੁੱਲ ਲੈਣੇ ਜੀ, ਜ਼ਿਆਦਾ ਕੋਈ ਆਪਾਂ ਉਹ ਨਹੀਂ ਕਰਦੇ ਹੈਗੇ।
ਤੇ ਚਲੋ ਜੀ, ਅੱਜ ਦੀ ਵੀਡੀਓ ਇੰਨੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਨਾਲ। ਕੱਲ੍ਹ ਦੀ ਵੀਡੀਓ ਵੀ ਪੂਰੀ ਜ਼ਰੂਰ ਦੇਖਿਓ ਜੀ। ਆਪਾਂ ਜਿਹੜਾ ਫਲਾਵਰ ਦਾ ਡਿਜ਼ਾਈਨ ਆ, ਤੁਹਾਨੂੰ ਉਹ ਸਿਖਾਵਾਂਗੇ ਬਣਾਉਣੇ, ਦੱਸਾਂਗੇ ਤੁਹਾਨੂੰ। ਚਲੋ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਨੂੰ।